ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ BHARTI KISSAN UNION EKTA YouTube channel ਵਿੱਚ। ਦੋਸਤੋ, ਕਈ ਵਾਰ ਆਪਾਂ ਨੂੰ ਕਿਸੇ ਜ਼ਰੂਰੀ ਕੰਮ ਵਿੱਚ ਜਮ੍ਹਾਂਬੰਦੀ ਦੀ ਜ਼ਰੂਰਤ ਪੈ ਜਾਂਦੀ ਹੈ, ਤਾਂ ਉਸ ਟਾਈਮ ਦੋਸਤੋ ਆਪਾਂ ਫਰਦ ਕੇਂਦਰ 'ਚ ਜਾਣ ਦੀ ਬਜਾਏ ਘਰ ਬੈਠੇ ਕਿਵੇਂ ਜਮ੍ਹਾਂਬੰਦੀ ਮੰਗਵਾ ਸਕਦੇ ਹਾਂ, ਹਸਤਾਖਰਿਤ ਕੀਤੀ ਹੋਈ ਜਮ੍ਹਾਂਬੰਦੀ, ਉਹ ਅੱਜ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਬੈਲ ਦਾ ਬਟਨ ਦਬਾ ਦੇਣਾ। ਇਸ ਦੇ ਨਾਲ ਆਪਣੇ ਦੁਆਰਾ ਦਿੱਤੀ ਹੋਈ ਹਰ ਜਾਣਕਾਰੀ ਤੁਹਾਡੇ ਤੱਕ ਡਾਇਰੈਕਟ ਪਹੁੰਚਦੀ ਰਹੇਗੀ, ਕਿਉਂਕਿ ਆਪਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੁਣ ਆਪਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਇਸ ਲਈ ਆਪਾਂ ਸਭ ਤੋਂ ਪਹਿਲਾਂ ਫੋਨ ਦੇ ਕ੍ਰੋਮ ਬਰਾਊਜ਼ਰ ਨੂੰ ਓਪਨ ਕਰ ਲੈਣਾ ਹੈ। ਕ੍ਰੋਮ ਬਰਾਊਜ਼ਰ ਨੂੰ ਓਪਨ ਕਰਨ ਤੋਂ ਬਾਅਦ ਦੋਸਤੋ, ਇਸ ਵਿੱਚ ਆਪਾਂ ਸਰਚ ਕਰਨਾ ਹੈ ਪੀ ਐਲ ਆਰ ਐਸ, ਇਹ ਲਿਖ ਕੇ ਤੁਸੀਂ ਸਰਚ ਕਰਨਾ ਹੈ। ਉਸ ਤੋਂ ਪਹਿਲਾਂ ਦੋਸਤੋ ਤੁਸੀਂ ਪਲੇ ਸਟੋਰ 'ਚ ਜਾ ਕੇ ਚੈੱਕ ਕਰ ਲੈਣਾ, ਜੇਕਰ ਤੁਹਾਡਾ ਇਹ ਕ੍ਰੋਮ ਬਰਾਊਜ਼ਰ ਅਪਡੇਟ ਕਰਨ ਵਾਲਾ ਤਾਂ ਤੁਸੀਂ ਇਸ ਨੂੰ ਅਪਡੇਟ ਕਰ ਲੈਣਾ ਹੈ। ਤਾਂ ਅੱਗੇ ਦੋਸਤੋ ਪਹਿਲੇ ਨੰਬਰ ਤੇ ਲਿਖਿਆ ਆ ਰਿਹਾ ਪੰਜਾਬ ਲੈਂਡ ਰਿਕਾਰਡ ਸੁਸਾਇਟੀ, ਇਸ ਤੇ ਤੁਸੀਂ ਕਲਿੱਕ ਕਰਨਾ ਹੈ। ਇਸ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਅੱਗੇ ਥੋੜ੍ਹਾ ਪੇਜ ਨੂੰ ਆਪਾਂ ਜ਼ੂਮ ਕਰ ਲੈਣਾ, ਇਸ ਵਿੱਚ ਫਰਦ ਲਿਖਿਆ ਆ ਰਿਹਾ ਹਰੇ ਰੰਗ ਵਿੱਚ, ਤਾਂ ਇਸ ਤੇ ਆਪਾਂ ਕਲਿੱਕ ਕਰਨਾ ਹੈ। ਫਰਦ 'ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਅੱਗੇ ਇਹ ਪੇਜ ਓਪਨ ਹੋਵੇਗਾ। ਤੇ ਉੱਪਰੋਂ ਜੇਕਰ ਦੋਸਤੋ ਤੁਸੀਂ ਇਸ ਦੀ ਭਾਸ਼ਾ ਚੇਂਜ ਕਰਨੀ ਹੈ ਤਾਂ ਭਾਸ਼ਾ ਇੱਥੋਂ ਪੰਜਾਬੀ ਕਰ ਲੈਣੀ ਹੈ, ਇੰਗਲਿਸ਼ ਤੇ ਕਲਿੱਕ ਕਰਨਾ ਤਾਂ ਇੱਥੇ ਪੰਜਾਬੀ ਭਾਸ਼ਾ ਤੇ ਸਿਲੈਕਟ ਕਰ ਲੈਣਾ ਹੈ। ਤਾਂ ਅੱਗੇ ਦੋਸਤੋ ਇਸ ਵਿੱਚ ਉੱਪਰ ਮੌਜੂਦਾ ਤੇ ਪਿਛਲਾ ਲਿਖਿਆ ਹੋਇਆ, ਮੌਜੂਦਾ ਤਾਂ ਦੋਸਤੋ ਨਵੀਂ ਜਮ੍ਹਾਂਬੰਦੀ, ਪਿਛਲਾ ਜੋ ਲਿਖਿਆ ਇਹ ਪੁਰਾਣੀ ਜਮ੍ਹਾਂਬੰਦੀ। ਤਾਂ ਹੇਠਾਂ ਦੋਸਤੋ ਆਪਾਂ ਜ਼ਿਲ੍ਹਾ ਸਿਲੈਕਟ ਕਰਨਾ ਸਭ ਤੋਂ ਪਹਿਲਾਂ, ਤਾਂ ਜ਼ਿਲ੍ਹਾ ਚੁਣੋ, ਇਸ ਤੇ ਕਲਿੱਕ ਕਰਨਾ ਹੈ। ਨੰਬਰ ਦੋ ਤੇ ਤਹਿਸੀਲ ਸਿਲੈਕਟ ਕਰ ਲੈਣੀ ਤੁਸੀਂ ਆਪਣੀ। ਨੰਬਰ ਤਿੰਨ ਤੇ ਅੱਗੇ ਪਿੰਡ, ਤੇ ਉਸ ਤੋਂ ਬਾਅਦ ਸਾਲ ਸਿਲੈਕਟ ਕਰ ਲੈਣਾ। ਤਾਂ ਅੱਗੇ ਦੋਸਤੋ ਸਾਲ ਤੇ ਸਿਲੈਕਟ ਕਰਨਾ। ਇਸ ਵਿੱਚ ਦੋਸਤੋ ਦੋ ਹਜ਼ਾਰ ਬਾਈ, ਤੇਈ, ਸਤਾਰਾਂ, ਅਠਾਰਾਂ ਜੋ ਲਿਖਿਆ ਰਿਹਾ, ਇਸ ਸਾਲ ਵਿੱਚ ਜੋ ਚਾਰ ਸਾਲੇ ਬੰਨੇ ਆ ਉਹ ਇੱਥੇ ਡੇਟ ਦਿੱਤੀ ਹੋਈ ਆ। ਤਾਂ ਹੇਠਾਂ ਉਸ ਤੋਂ ਬਾਅਦ ਖੇਤਰ ਬਦਲੋ ਤੇ ਕਲਿੱਕ ਕਰਨਾ ਹੈ। ਖੇਤਰ ਬਦਲੋ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਪਹਿਲੇ ਨੰਬਰ ਤੇ ਜੇਕਰ ਆਪਾਂ ਜਮ੍ਹਾਂਬੰਦੀ ਵੇਖਣਾ ਚਾਹੁੰਦੇ ਤਾਂ ਉੱਪਰ ਜਮ੍ਹਾਂਬੰਦੀ ਵੇਖੋ, ਇੰਤਕਾਲ ਵੇਖੋ, ਰੋਜ਼ਨਾਮਚਾ ਸਾਰਾ ਇੱਥੇ ਦੱਸਿਆ ਹੋਇਆ। ਤੇ ਅੱਗੇ ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਕੀ ਸਥਿਤੀ ਆ ਉਹ ਇੱਥੋਂ ਵੇਖ ਸਕਦੇ ਹਾਂ। ਇੱਥੋਂ ਸਿਰਫ ਆਪਾਂ ਆਨਲਾਈਨ ਵੇਖ ਸਕਦੇ ਹਾਂ।
ਤੇ ਜੇਕਰ ਦੋਸਤੋ ਆਪਾਂ ਨੂੰ ਓਰੀਜਨਲ ਜਮ੍ਹਾਂਬੰਦੀ ਚਾਹੀਦੀ ਹੈ, ਜਿਸ ਨੂੰ ਆਪਾਂ ਕਿਸੇ ਵੀ ਕੰਮ ਵਿੱਚ ਵਰਤ ਸਕਦੇ ਹਾਂ, ਤਾਂ ਹੇਠਾਂ ਦਿੱਤੇ ਕਿਸੇ ਵੀ ਆਪਸ਼ਨ ਤੇ ਕਲਿੱਕ ਕਰਨਾ, ਖੇਵਟ ਨੰਬਰ ਮੁਤਾਬਕ, ਖਤੌਨੀ ਨੰਬਰ ਜਾਂ ਆਪਾਂ ਮਾਲਕ ਦੇ ਨਾਮ ਮੁਤਾਬਕ ਇਸ ਤੇ ਕਲਿੱਕ ਕਰ ਦੇਣਾ ਹੈ, ਜੇਕਰ ਮਾਲਕ ਦਾ ਨਾਮ ਭਰ ਕੇ ਆਪਾਂ ਕੱਢਣੀ ਹੈ। ਤਾਂ ਇਸ ਤੋਂ ਬਾਅਦ ਦੋਸਤੋ ਅੱਗੇ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਮਾਲਕ ਦਾ ਨਾਮ ਭਰਨਾ, ਪੰਜਾਬੀ ਵਿੱਚ ਭਰਨਾ ਦੋਸਤੋ। ਇੱਥੇ ਆਪਾਂ ਮਾਲਕ ਦਾ ਨਾਮ, ਜਿਸ ਦੀ ਵੀ ਆਪਾਂ ਜਮ੍ਹਾਂਬੰਦੀ ਡਾਊਨਲੋਡ ਕਰਨੀ ਚਾਹੁੰਦੇ ਹਾਂ, ਮੰਗਾਉਣੀ ਚਾਹੁੰਦੇ ਹਾਂ, ਤਾਂ ਉਸਦਾ ਨਾਮ ਭਰ ਕੇ ਹੇਠਾਂ ਇੱਥੇ ਇਸ ਦੇ ਨਾਮ ਤੇ ਸਾਰੇ ਮਾਲਕ ਖੋਜੇ, ਇਸ ਤੇ ਕਲਿੱਕ ਕਰਨਾ ਹੈ।
ਤਾਂ ਅੱਗੇ ਦੋਸਤੋ ਸਾਰੇ ਨਾਮ ਆ ਜਾਣਗੇ, ਪਿਤਾ ਦਾ ਨਾਮ ਗਾਂਹ ਉੱਥੋਂ ਤੁਸੀਂ ਦੇਖ ਸਕਦੇ ਹੋ ਤੁਹਾਡੀ ਕਿਹੜੀ ਜਮ੍ਹਾਂਬੰਦੀ ਹੈ ਜੋ ਤੁਸੀਂ ਸਰਚ ਕਰਨਾ ਚਾਹੁੰਦੇ ਹੋ, ਤਾਂ ਇਸ ਤੋਂ ਤੁਸੀਂ ਪਤਾ ਲਗਾ ਸਕਦੇ ਹੋਗਾ, ਪਿਤਾ ਦਾ ਨਾਮ ਦੱਸਿਆ ਹੋਇਆ। ਤਾਂ ਉਸ ਤੋਂ ਬਾਅਦ ਜਿਹੜੀ ਵੀ ਤੁਸੀਂ ਇਹਨਾਂ ਚੋਂ ਸਿਲੈਕਟ ਕਰਨੀ ਹੈ ਤਾਂ ਇਸ ਦੇ ਪਿੱਛੇ ਲਿਖਿਆ ਹੋਵੇਗਾ ਚੁਣੋ, ਉਸ ਤੇ ਤੁਸੀਂ ਕਲਿੱਕ ਕਰਨਾ ਹੈ।
ਤਾਂ ਅੱਗੇ ਦੋਸਤੋ, ਉਸ ਦੇ ਨਾਮ ਤੇ ਜਿੰਨੇ ਵੀ ਖੇਵਟ ਨੰਬਰ ਹੈ, ਉਹ ਸਾਰੀ ਲਿਸਟ ਆ ਜਾਵੇਗੀ। ਤੁਸੀਂ ਜੇਕਰ ਸਾਰੀਆਂ ਡਾਊਨਲੋਡ ਕਰਨਾ ਚਾਹੁੰਦੇ ਤਾਂ ਸਾਰੀਆਂ ਕਰ ਸਕਦੇ ਹੋ। ਜੇਕਰ ਕੋਈ ਇੱਕ ਸਿਲੈਕਟ ਕਰਨੀ ਚਾਹੁੰਦੇ ਤਾਂ ਉਸ ਤੇ ਕਲਿੱਕ ਕਰਕੇ ਤੁਸੀਂ ਹੇਠਾਂ ਜੋ ਇਹ ਕੈਪਚਾ ਕੋਡ ਦਿੱਤਾ ਹੋਇਆ, ਸੇਮ ਅੱਖਰ ਇੱਥੇ ਭਰ ਦੇਣੇ ਹੈ। ਜਿਵੇਂ ਵੱਡੇ ਛੋਟੇ ਅੰਗਰੇਜ਼ੀ ਦੇ ਅੱਖਰ ਲਿਖੇ ਹੋਏ ਆ, ਕੋਈ ਵੀ ਅੱਖਰ ਲਿਖਿਆ, ਉਹ ਸਾਰੇ ਸੇਮ ਇੱਥੇ ਭਰ ਦੇਣੇ ਹੈ। ਜੇਕਰ ਨਹੀਂ ਤੁਹਾਨੂੰ ਪਤਾ ਲੱਗਦਾ ਤਾਂ ਉੱਪਰ ਨਵਾਂ ਕੈਪਚਾ ਤੇ ਕਲਿੱਕ ਕਰ ਦੇਣਾ, ਨਵਾਂ ਕੋਡ ਆ ਜਾਵੇਗਾ ਇੱਥੇ। ਇਹ ਕੋਡ ਭਰਨ ਤੋਂ ਬਾਅਦ ਦੋਸਤੋ, ਹੇਠਾਂ ਇੱਥੇ ਲਿਖਿਆ ਹੋਇਆ ਰਿਪੋਰਟ ਦੇਖੋ, ਇਸ ਤੇ ਤੁਸੀਂ ਕਲਿੱਕ ਕਰਨਾ ਹੈ।
ਤਾਂ ਅੱਗੇ ਦੋਸਤੋ, ਤੁਹਾਡੇ ਸਾਹਮਣੇ ਇੱਥੇ ਲਿਖਿਆ ਆਵੇਗਾ ਕਿ ਤੁਸੀਂ ਚੁਣੇ ਹੋਏ ਖੇਵਟ ਦੀ ਡਿਜੀਟਲ ਹਸਤਾਖਰਿਤ ਕਾਪੀ ਚਾਹੁੰਦੇ ਹੋ। ਜੇਕਰ ਤੁਸੀਂ ਓਰੀਜਨਲ ਜਮ੍ਹਾਂਬੰਦੀ ਚਾਹੁੰਦੇ ਹੋ ਤਾਂ ਤੁਸੀਂ ਹਾਂ ਤੇ ਕਲਿੱਕ ਕਰਨਾ ਹੈ। ਤਾਂ ਤੁਹਾਡੇ ਕੋਲ ਜਮ੍ਹਾਂਬੰਦੀ ਓਰੀਜਨਲ ਮਿਲ ਜਾਵੇਗੀ ਦੋਸਤੋ, ਤੁਹਾਨੂੰ ਡਾਊਨਲੋਡ ਹੋ ਜਾਵੇਗੀ ਤੇ ਉਸ ਦੀ ਤੁਸੀਂ ਕਿਤੋਂ ਵੀ ਪ੍ਰਿੰਟ ਕਢਵਾ ਸਕਦੇ ਹੋ। ਜੇਕਰ ਤੁਸੀਂ ਵੈਸੇ ਵੇਖਣਾ ਚਾਹੁੰਦੇ ਹੋ ਦੋਸਤੋ ਨਾਰਮਲ ਜਮ੍ਹਾਂਬੰਦੀ, ਤਾਂ ਓਪਨ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਤਾਂ ਹੁਣ ਦੋਸਤੋ, ਆਪਾਂ ਹਾਂ ਤੇ ਕਲਿੱਕ ਕਰਨਾ ਇੱਥੇ ਓਰੀਜਨਲ ਜਮ੍ਹਾਂਬੰਦੀ ਲਈ।
ਤਾਂ ਅੱਗੇ ਦੋਸਤੋ, ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋਵੇਗਾ। ਇਸ ਵਿੱਚ ਦੋਸਤੋ, ਤੁਸੀਂ ਆਪਣੀ ਇੱਥੇ ਡਿਟੇਲ ਭਰਨੀ ਹੈ। ਪਹਿਲੇ ਨੰਬਰ ਤੇ ਤੁਸੀਂ ਨਾਮ ਭਰ ਦੇਣਾ ਹੈ। ਹੇਠਾਂ ਤੁਸੀਂ ਆਪਣਾ ਮੋਬਾਈਲ ਨੰਬਰ ਭਰ ਦੇਣਾ ਹੈ। ਮੋਬਾਈਲ ਨੰਬਰ ਭਰਨ ਤੋਂ ਬਾਅਦ ਹੇਠਾਂ ਆਪਾਂ ਈਮੇਲ ਆਈਡੀ ਭਰ ਦੇਣੀ ਹੈ। ਇਸ ਨੂੰ ਤੁਸੀਂ ਖਾਲੀ ਵੀ ਛੱਡ ਸਕਦੇ ਹੋ ਤੇ ਅੱਗੇ ਤੁਸੀਂ ਆਪਣਾ ਇੱਥੇ ਐਡਰੈਸ ਭਰ ਦੇਣਾ ਹੈ। ਐਡਰੈਸ ਭਰਨ ਤੋਂ ਬਾਅਦ ਹੇਠਾਂ ਤੁਸੀਂ ਆਪਣਾ ਜ਼ਿਲ੍ਹਾ ਭਰ ਦੇਣਾ ਹੈ। ਉਸ ਤੋਂ ਬਾਅਦ ਰਾਜ ਆਪਣੇ ਆਪ ਇੱਥੇ ਆ ਜਾਵੇਗਾ। ਉਸ ਤੋਂ ਬਾਅਦ ਹੇਠਾਂ ਦੋਸਤੋ, ਇੱਥੇ WhatsApp ਜੋ ਦਿੱਤਾ, ਇਸ ਨਿਸ਼ਾਨ ਤੇ ਟਿਕ ਮਾਰਕ ਕਰ ਦੇਣਾ ਹੈ। ਨੰਬਰ ਦੋ ਤੇ ਵੀ ਟਿਕ ਮਾਰਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਇੱਥੇ ਤੀਜੇ ਨੰਬਰ ਤੇ ਆਟੋਮੈਟਿਕ ਡਾਊਨਲੋਡ ਤੁਹਾਡੇ ਫੋਨ ਵਿੱਚ ਹੋ ਜਾਵੇਗਾ। ਉਸ ਤੋਂ ਬਾਅਦ ਹੇਠਾਂ ਆਪਾਂ ਜਮ੍ਹਾਂ ਕਰੋ ਤੇ ਕਲਿੱਕ ਕਰਨਾ ਹੈ। ਜਮ੍ਹਾਂ ਕਰੋ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ, ਅੱਗੇ ਆਪਾਂ ਜਾਰੀ ਰੱਖਣ ਲਈ O T P code ਪ੍ਰਾਪਤ ਕਰੋ, ਹੇਠਾਂ ਉਸ ਤੇ ਕਲਿੱਕ ਕਰਨਾ ਹੈ। ਉਸ ਦੇ ਉੱਪਰ ਦੋਸਤੋ, ਸਾਰਾ ਡਾਟਾ ਦੱਸਿਆ ਹੋਇਆ ਵੀ ਇਸ ਦੀ ਕਿੰਨੀ ਫੀਸ ਆ, ਕਿੰਨੇ ਪੇਜ ਆ, ਸਾਰੀ ਇੱਥੇ ਡਿਟੇਲ ਦਿੱਤੀ ਹੋਈ ਹੈ ਦੋਸਤੋ। ਸਰਕਾਰੀ ਫੀਸ ਜੋ ਇਸ ਦੀ ਆ, ਉਹ ਵੀ ਉੱਪਰ ਦਿੱਤੀ ਹੋਈ ਹੈ। ਤਾਂ ਇਹ ਤੁਸੀਂ ਇੱਥੋਂ ਚੈੱਕ ਕਰ ਲੈਣਾ ਹੈ, ਕਿੰਨੇ ਪੇਜ ਆ ਉਹ ਵੀ ਇੱਥੇ ਦੱਸੇ ਹੋਏ ਆ। ਤਾਂ ਉਸ ਤੋਂ ਬਾਅਦ ਦੋਸਤੋ, ਇਹ ਸਾਰਾ ਤੁਸੀਂ ਚੈੱਕ ਕਰਨ ਤੋਂ ਬਾਅਦ ਹੇਠਾਂ ਜਾਰੀ ਰੱਖਣ ਲਈ O T P code ਪ੍ਰਾਪਤ ਕਰੋ, ਇਸ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ, ਜੋ ਤੁਸੀਂ ਨੰਬਰ ਭਰਿਆ ਉਸ ਤੇ ਇੱਕ O T P code ਆਵੇਗਾ, ਉਹ ਕੋਡ ਤੁਸੀਂ ਇੱਥੇ O T P ਭਰਨ ਤੋਂ ਬਾਅਦ ਦੋਸਤੋ, ਪੁਸ਼ਟੀ ਕਰੋ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ, ਇਹ ਪੇਜ ਓਪਨ ਹੋਵੇਗਾ ਪੇਮੈਂਟ ਵਾਲਾ। ਤਾਂ ਇਹ ਹੇਠਾਂ ਪੇ ਵਿਦ ਤੇ ਕਲਿੱਕ ਕਰਕੇ ਤੁਸੀਂ credit card, debit card, net banking, ਇਹਨਾਂ ਦੇ ਥਰੂ ਤੁਸੀਂ ਪੇਮੈਂਟ ਬਹੁਤ ਹੀ ਆਸਾਨੀ ਨਾਲ ਕਰ ਸਕਦੇ ਹੋ। ਪੇਮੈਂਟ ਕਰਨ ਤੋਂ ਬਾਅਦ ਦੋਸਤੋ, ਤੁਹਾਡੇ WhatsApp ਤੇ ਵੀ ਇੱਕ ਪੀ ਡੀ ਐਫ ਆ ਜਾਵੇਗੀ ਜਾਂ ਤੁਹਾਡੇ ਫੋਨ ਵਿੱਚ ਵੀ ਇੱਕ ਪੀ ਡੀ ਐਫ ਡਾਊਨਲੋਡ ਹੋ ਜਾਵੇਗੀ। ਤਾਂ ਉਹ ਤੁਸੀਂ ਪੀ ਡੀ ਐਫ ਦਾ ਦੋਸਤੋ ਕਿਤੇ ਵੀ ਆਪਣੇ ਨੇੜੇ ਕੈਫੇ ਤੇ ਜਾ ਕੇ ਤੁਸੀਂ ਪ੍ਰਿੰਟ ਕਢਵਾ ਸਕਦੇ ਹੋ। ਬਹੁਤ ਹੀ ਆਸਾਨੀ ਨਾਲ ਓਰੀਜਨਲ ਜਮ੍ਹਾਂਬੰਦੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਤੇ ਕਿਸੇ ਵੀ ਕੰਮ ਵਿੱਚ ਤੁਸੀਂ ਇਸ ਜਮ੍ਹਾਂਬੰਦੀ ਨੂੰ ਵਰਤ ਸਕਦੇ ਹੋ। ਇਸ ਤਰ੍ਹਾਂ ਦੋਸਤੋ, ਆਪਾਂ ਘਰ ਬੈਠੇ ਬਹੁਤ ਹੀ ਆਸਾਨੀ ਨਾਲ ਓਰੀਜਨਲ ਹਸਤਾਖਰਿਤ ਕੀਤੀ ਹੋਈ ਜਮ੍ਹਾਂਬੰਦੀ ਆਪਾਂ ਘਰੇ ਮੰਗਾ ਸਕਦੇ ਹਾਂ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ।